ਦੋਸਤੋ, ਜਿਹੜਾ ਵੀ ਆਪਦੀ ਮਾਂ ਨੂੰ, ਆਪਦੇ ਪਿਓ ਨੂੰ ਪਿਆਰ ਕਰਦਾ ਹੈ ਨਾ, ਉਹ ਇਹ ਵੀਡੀਓ ਪੂਰੀ ਜ਼ਰੂਰ ਦੇਖਿਓ ਤੇ ਜੋ ਮੈਂ ਲਾਸਟ ਤੇ ਆਖਿਆ ਉਹ ਕਮੈਂਟ ਜ਼ਰੂਰ ਕਰਿਓ। ਤੇ ਇਹ ਵੀਡੀਓ ਸਪੈਸ਼ਲ ਉਹਨਾਂ ਵਾਸਤੇ ਆ ਜਿਨ੍ਹਾਂ ਨੂੰ ਲੱਗਦਾ ਹੈ ਨਾ ਵੀ ਮਾਂ ਪਿਓ ਬੁੱਢੇ ਹੋ ਗਏ ਨੇ, ਇਹਨਾਂ ਨੂੰ ਕੰਪਿਊਟਰ ਟੈਕਨੋਲੋਜੀ ਦਾ ਪਤਾ ਨਹੀਂ, ਇਹਨਾਂ ਨੂੰ ਅੱਜ ਦੇ ਜ਼ਮਾਨੇ ਦਾ ਪਤਾ ਨਹੀਂ। ਤੇ ਦੋਸਤੋ, ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਜੇ ਆਪਾਂ ਕੰਪਿਊਟਰ ਟੈਕਨੋਲੋਜੀ 'ਚ ਆਏ ਆ ਤੇ ਇਹ ਆਪਾਂ ਉਹਨਾਂ ਦੀ ਬਦੌਲਤ ਹੀ ਆਏ ਆ। ਉਹਨਾਂ ਨੇ ਆਪਾਂ ਨੂੰ ਪੜ੍ਹਾਇਆ ਲਿਖਾਇਆ ਤਾਂ ਆਪਾਂ ਇੱਥੋਂ ਤੱਕ ਆਏ ਆ। ਤੇ ਰਹੀ ਗੱਲ ਟੈਕਨੋਲੋਜੀ ਦੀ, ਤੇ ਉਹਨਾਂ ਨੇ ਆਪਾਂ ਨੂੰ ਜੰਮਿਆ ਪਾਲਿਆ, ਉਹ ਵੀ ਉਦੋਂ ਜਦੋਂ ਗੂਗਲ ਕੋਲੋਂ ਪੁੱਛਣ ਦਾ ਟਾਈਮ ਨਹੀਂ ਸੀ, ਗੂਗਲ ਬੱਚੇ ਕੈਸੇ ਪਾਲੇ। ਠੀਕ ਹੈ, ਇੰਨੀ ਉਹਨਾਂ ਨੂੰ ਤਕਨੀਕ ਸੀ, ਇੰਨੀ ਉਹਨਾਂ ਨੂੰ ਸਮਝ ਸੀਗੀ। ਤੇ ਇੱਕ ਛੋਟੀ ਜਿਹੀ ਕਹਾਣੀ ਨਾਲੇ ਮੈਂ ਤੁਹਾਨੂੰ ਦੱਸਣਾ ਹੈ ਵੀ ਜਿਨ੍ਹਾਂ ਦੇ ਮਾਂ ਪਿਓ ਮੰਨ ਲਓ ਰੋਕਦੇ ਟੋਕਦੇ ਜਾਂ ਗੁੱਸਾ ਕਰਦੇ ਆ ਨਾ, ਉਹ ਐਵੇਂ ਮਾਂ ਪਿਓ ਦੀ ਗੱਲ ਦਾ ਬੁਰਾ ਨਾ ਮਨਾਇਆ ਕਰੋ। ਦੁਨੀਆ ਤੇ ਇਕੱਲਾ ਮਾਂ ਪਿਓ ਹੀ ਹੈ ਜਿਹੜਾ ਗੁੱਸਾ ਵੀ ਤੁਹਾਡੇ ਫਾਇਦੇ ਵਾਸਤੇ ਹੀ ਕਰਦਾ ਹੈ ਤੁਹਾਡੇ ਨਾਲ। ਕਹਿੰਦੇ ਨੇ ਇੱਕ ਵਾਰ ਨਾ ਇੱਕ ਮੁੰਡੇ ਦੀ ਮਾਂ ਇੱਕ ਅੱਖ ਤੋਂ ਕਾਣੀ ਸੀ। ਉਹ ਸਕੂਲ ਜਾਣ ਲੱਗ ਪਿਆ, ਉਹਨੂੰ ਬੱਚੇ ਛੇੜਨ, ਆਖੇ ਕਾਣੀ ਦਾ ਮੁੰਡਾ, ਕਾਣੀ ਦਾ ਮੁੰਡਾ। ਉਹਨੂੰ ਬੜੀ ਚਿੜ ਚੜਿਆ ਕਰੇ ਇਸ ਦਾ। ਚਲੋ, ਮਾਂ ਨੇ ਉਹਨੂੰ ਪੜ੍ਹਾਇਆ ਲਿਖਾਇਆ ਚੰਗਾ, ਵਧੀਆ ਅਫਸਰ ਬਣਾਤਾ, ਪੜ੍ਹ ਲਿਖ ਕੇ ਅਫਸਰ ਬਣ ਗਿਆ ਵਧੀਆ। ਉਹਨੂੰ ਮਾਂ ਤੋਂ ਇੰਨੀ ਨਫ਼ਰਤ ਹੋ ਗਈ, ਉਹ ਨਾ ਸ਼ਹਿਰ ਰਹਿਣ ਲੱਗ ਗਿਆ ਆਪਦੇ ਪਰਿਵਾਰ ਨਾਲ ਤੇ ਮਾਂ ਨੂੰ ਪਿੰਡ ਵਾਲੇ ਘਰ 'ਚ ਛੱਡ ਗਿਆ। ਇੱਕ ਦਿਨ ਇੱਕ ਬਜ਼ੁਰਗ ਔਰਤ ਨਾ ਉਹਦੇ ਸ਼ਹਿਰ ਵਾਲੇ ਘਰ ਗਈ ਤੇ ਉਹਦਾ ਗਾਰਡ ਖੜਾ ਸੀਗਾ, ਉਹਨੂੰ ਕਹਿੰਦੀ ਵੀ ਮੈਂ ਉਹਨੂੰ ਮਿਲਣਾ ਹੈ। ਉਹ ਕਹਿੰਦਾ ਵੀ ਉਹਨੂੰ ਕਹਿ ਦਿਓ ਵੀ ਉਹ ਘਰੇ ਹੈ ਨਹੀਂਗਾ, ਕਿਸੇ ਮੀਟਿੰਗ ਤੋਂ ਬਾਹਰ ਗਿਆ। ਚਲੋ, ਉਹ ਉੱਥੋਂ ਚਲ ਗਈ। ਥੋੜੀ ਦੇਰ ਨੂੰ ਮੁੰਡਾ ਆਫਿਸ ਜਾਣ ਵਾਸਤੇ ਗੱਡੀ ਤੇ ਨਿਕਲਿਆ ਨਾ, ਉਹਦੇ ਘਰ ਕੋਲ ਭੀੜ ਇਕੱਠੀ ਹੋਈ ਪਈ ਸੀ। ਉਹ ਦੇਖਣ ਲਈ ਰੁਕ ਗਿਆ ਵੀ ਕੀ ਗੱਲ ਏ। ਉਹਨੇ ਦੇਖਿਆ ਤੇ ਉਹਦੀ ਮਾਂ ਨਾ ਸੜਕ ਤੇ ਡਿੱਗੀ ਪਈ ਸੀ ਤੇ ਮਰੀ ਪਈ ਸੀ। ਉਹਦੇ ਹੱਥ 'ਚ ਇੱਕ ਪਰਚੀ ਸੀ। ਉਹਨੇ ਪਰਚੀ ਖੋਲ੍ਹ ਕੇ ਦੇਖੀ ਨਾ, ਤੇ ਉਹਦੇ ਤੇ ਲਿਖਿਆ ਸੀ ਵੀ ਪੁੱਤ, ਨਿੱਕੇ ਹੁੰਦਿਆਂ ਨਾ ਖੇਡਦਿਆਂ ਤੇਰੀ ਅੱਖ 'ਚ ਸਰੀਆ ਵੱਜ ਗਿਆ ਸੀਗਾ ਤੇ ਮੈਂ ਆਪਦੀ ਅੱਖ ਨਾ ਤੈਨੂੰ ਦੇ ਦਿੱਤੀ ਸੀ ਵੀ ਮੇਰੇ ਮੁੰਡੇ ਨੂੰ ਕੋਈ ਇਹ ਨਾ ਆਖੇ ਵੀ ਇਹ ਕਾਣਾ ਹੈ, ਇਹਦੀ ਬਦਸੂਰਤੀ ਨਾ ਹੋ ਜਾਏ। ਮੁੰਡਾ ਨਾ ਧਾਹਾਂ ਮਾਰ ਕੇ ਰੋਣ ਲੱਗ ਪਿਆ। ਪਰ ਦੋਸਤੋ, ਉਦੋਂ ਵੇਲਾ ਲੰਘ ਗਿਆ ਸੀ, ਉਦੋਂ ਕੁਝ ਨਹੀਂ ਹੋ ਸਕਦਾ ਸੀ। ਸੋ ਮਾਂ ਪਿਓ ਦੇ ਬੈਠਿਆਂ ਉਹਦੀ ਸੇਵਾ ਕਰੋ। ਮਾਂ ਪਿਓ ਗੁੱਸਾ ਵੀ ਤੁਹਾਡੇ ਫਾਇਦੇ ਵਾਸਤੇ ਕਰਦਾ ਹੈ ਤੇ ਮਾਂ ਪਿਓ ਜਿੰਨਾ ਪਿਆਰ ਦੁਨੀਆ ਤੇ ਤੁਹਾਨੂੰ ਕੋਈ ਨਹੀਂ ਕਰ ਸਕਦਾ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ ਨਾ, ਤੇ ਦਿਲ 'ਚ ਆਪਦੀ ਆਪਦੀ ਮਾਂ ਨੂੰ ਯਾਦ ਕਰਕੇ, ਜਿਨ੍ਹਾਂ ਦੀਆਂ ਮਾਵਾਂ ਹੈਗੀਆਂ ਨੇ ਜਾਂ ਜਿਨ੍ਹਾਂ ਦੀਆਂ ਮਾਵਾਂ ਨਹੀਂ ਵੀ ਹੈਗੀਆਂ, ਉਹ ਕਮੈਂਟ ਦੇ ਵਿੱਚ ਨਾ ਮਾਂ ਜ਼ਰੂਰ ਲਿਖਿਓ।